ਸਤਿ ਸ਼੍ਰੀ ਅਕਾਲ। ਤੇ ਅੱਜ ਮੈਂ ਉਸ ਯੋਧੇ ਦੀ ਗੱਲ ਕਰ ਰਿਹਾ ਜਿਹਦੀ ਸ਼ਹਾਦਤ ਦੇ ਨਾਲ ਤੁਹਾਨੂੰ ਗਰਵ ਵੀ ਮਹਿਸੂਸ ਹੁੰਦਾ, ਆਪਣੇ ਹਲਕੇ ਤੇ ਮਾਣ ਵੀ ਮਹਿਸੂਸ ਹੁੰਦਾ, ਤੇ ਉਸ ਯੋਧੇ ਨੂੰ ਜਦੋਂ ਯਾਦ ਕਰਦੇ ਆ ਤੇ ਫਖਰ ਨਾਲ ਸੀਨੇ ਵੀ ਚੌੜੇ ਹੋ ਜਾਂਦੇ। ਤੇ ਮੈਂ ਗੱਲ ਕਰ ਰਿਹਾ ਅੱਜ ਸ਼ਹੀਦ ਲੈਫਟੀਨੈਂਟ ਜਨਰਲ ਵਿਕਰਮ ਸਿੰਘ, ਜਿਨ੍ਹਾਂ ਦਾ ਜਨਮ ਬੰਗਾ ਕਾਹਮਾ ਵਿੱਚ ਹੋਇਆ, ਪਰ Balachaur ਦੇ ਨਾਲ ਉਹਨਾਂ ਦਾ ਸੰਬੰਧ ਸੀਗਾ। ਅੱਜ ਉਹ ਸਾਰੀ ਜਾਣਕਾਰੀ ਵੀ ਲੈਂਦੇ ਆ ਤੇ ਉਹਨਾਂ ਸ਼ਖਸੀਅਤਾਂ ਨਾਲ ਮੁਲਾਕਾਤ ਕਰਾਉਂਦੇ ਜਿਹੜੇ ਹਰ ਸਾਲ
ਅਸੀਂ ਉਸ ਮਹਾਨ ਯੋਧੇ, ਹੀਰੋ ਆਫ ਲਦਾਖ, ਸ਼ਹੀਦ ਲੈਫਟੀਨੈਂਟ ਜਨਰਲ ਵਿਕਰਮ ਸਿੰਘ ਦਾ ਅੱਜ 61ਵਾਂ ਸ਼ਹੀਦੀ ਦਿਹਾੜਾ ਪਿੰਡ ਸਿਆਣਾ ਉਹਨਾਂ ਦੀ ਸਮਾਰਕ ਤੇ ਮਨਾ ਰਹੇ ਹਾਂ।
ਜਨਰਲ ਲੈਫਟੀਨੈਂਟ ਕਰਨਲ ਵਿਕਰਮ ਜੀ ਦਾ ਸ਼ਹੀਦੀ ਦਿਵਸ ਮਨਾ ਰਹੇ ਹਾਂ ਤੇ ਆਪਾਂ ਸਾਰਿਆਂ ਨੂੰ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਆਪਾਂ ਨੂੰ ਅੱਜ ਦੀ ਪੀੜ੍ਹੀ ਨੂੰ ਉਹਨਾਂ ਦੀ ਯਾਦ ਨੂੰ ਸਜਦਾ ਰੱਖਣ ਦੇ ਲਈ ਉਹਨਾਂ ਨੂੰ ਸਮੇਂ-ਸਮੇਂ ਸਿਰ ਨਮਨ ਕਰਨਾ ਚਾਹੀਦਾ ਹੈ। ਤੇ ਉਹਨਾਂ ਨਾਲ ਸੰਬੰਧਿਤ ਜਿਹੜੀਆਂ ਕੰਮ ਅਸੀਂ ਪਹਿਲਾਂ ਉਲੀਕੇ ਸੀ, ਜਿਹਦੇ ਵਿੱਚੋਂ ਇੱਕ ਕੰਮ ਸੀਗਾ ਸਾਡਾ ਕਰੀਹੇ ਵਿਖੇ ਉਹਨਾਂ ਦਾ ਬੁੱਤ ਲੱਗਣਾ, ਜਿਹੜਾ ਕਿ ਮੁਕੰਮਲ ਹੋ ਚੁੱਕਾ, ਜਿਹਦਾ ਅੱਜ ਕੰਮ ਹੈਗਾ 3 ਤੋਂ 4 ਵਜੇ ਤੱਕ ਉੱਥੇ ਪ੍ਰੋਗਰਾਮ ਰੱਖਿਆ ਹੈ। ਤੇ ਉਸ ਦੇ ਨਾਲ ਨਾਲ ਸਾਡਾ ਇੱਥੇ ਇੱਕ ਗੇਟ ਤੇ ਮਿਊਜ਼ੀਅਮ ਬਣਨਾ ਸੀਗਾ, ਜਿਹਦੇ ਲਈ ਸਾਡਾ ਬਹੁਤ ਪ੍ਰੋਸੈਸ ਜਾਰੀ ਹੈ। ਤੇ ਮੈਂ ਆਏ ਹੋਏ ਸਾਰੇ ਮੈਂਬਰਾਂ ਦਾ ਬਹੁਤ ਧੰਨਵਾਦ ਕਰਦੀ ਹਾਂ ਕਿ ਅਸੀਂ ਇਹੋ ਜਿਹੇ ਸਮਾਗਮ